ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਲਗਾਤਾਰ ਪੰਜਾਬ ਸਰਕਾਰ ਨਸ਼ੇ ਦੇ ਖਿਲਾਫ ਮੁਹਿੰਮ ਚਲਾ ਰਹੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਲਗਾਤਾਰ ਨਸ਼ਾ ਬਰਾਮਦ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਹੋਇਆ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਲੱਗੀ ਹੈ। ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਕਈ ਕਿਲੋ ਹੈਰੋਇਨ ਤਿੰਨ ਨੌਜਵਾਨਾਂ ਵੱਲੋਂ ਮੰਗਵਾਈ ਗਈ ਸੀ, ਜੋ ਪੁਲਿਸ ਨੇ ਬਰਾਮਦ ਕੀਤੀ ਹੈ। ਦੋ ਵਾਰ ਦੇ ਵਿੱਚ ਇਹ ਜੋ ਖੇਪ ਹੈ ਪੁਲਿਸ ਨੂੰ ਬਰਾਮਦ ਹੋਈ ਹੈ। ਤਕਰੀਬਨ ਪੁਲਿਸ ਦੇ ਮੁਤਾਬਕ 7 ਤੋਂ 8 ਕਿਲੋ ਇਹ ਨਸ਼ਾ ਹੈ ਜਿਹੜਾ ਪਾਕਿਸਤਾਨ ਤੋਂ ਡਰੋਨ ਰਾਹੀਂ ਤਿੰਨ ਨੌਜਵਾਨਾਂ ਨੇ ਮੰਗਵਾਇਆ ਸੀ। ਫਿਲਹਾਲ ਜੋ ਪਹਿਲੀ ਖੇਪ ਮਿਲੀ ਸੀ ਤਕਰੀਬਨ 5 ਕਿਲੋ ਦੀ, ਉਹ ਪੁਲਿਸ ਦੇ ਕਬਜ਼ੇ ਵਿੱਚ ਹੈ ਤੇ ਫਿਲਹਾਲ ਪਤਾ ਨਹੀਂ ਸੀ ਲੱਗ ਰਿਹਾ ਕਿ ਕਿੰਨਾਂ ਨੇ ਇਹ ਮੰਗਾਈ ਹੈ, ਪਰ ਅੱਜ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੇ ਕੋਲੋਂ ਤਕਰੀਬਨ 1 ਕਿਲੋ ਤੋਂ ਵੱਧ ਇਹ ਨਸ਼ਾ ਬਰਾਮਦ ਹੋਇਆ ਹੈ। ਜਦੋਂ ਪੁਲਿਸ ਨੇ ਉਸ ਨੂੰ ਫੜਿਆ ਹੈ, ਸੀਆਈਏ ਸਟਾਫ ਨੇ ਉਸਨੇ ਫੜਿਆ ਹੈ ਤੇ ਉਸ ਤੋਂ ਬਾਅਦ ਜੋ ਜਾਂਚ ਹੋਈ ਹੈ, ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਸੇ ਦੇ ਨਾਲ ਦੋ ਹੋਰ ਨੌਜਵਾਨ ਨੇ, ਕੁੱਲ ਮਿਲਾ ਕੇ ਤਿੰਨ ਨੌਜਵਾਨ ਨੇ ਜੋ ਪਾਕਿਸਤਾਨ ਤੋਂ ਇਹ ਨਸ਼ਾ ਤਸਕਰੀ ਕਰਦੇ ਸੀ। ਹੁਣ ਪੁਲਿਸ ਸਾਰੇ ਪਾਸਿਓਂ ਜਾਂਚ ਕਰ ਰਹੀ ਹੈ ਕਿ ਪਿੱਛੋਂ ਨਸ਼ਾ ਕਿਸ ਤੋਂ ਮੰਗਵਾਇਆ, ਅੱਗੇ ਨਸ਼ਾ ਕਿਸ ਨੂੰ ਸਪਲਾਈ ਕਰਨਾ ਸੀ, ਕਿੱਥੇ ਤੱਕ ਇਹ ਨਸ਼ਾ ਸਪਲਾਈ ਹੋਣਾ ਸੀ, ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੀ ਹੈ ਤੇ ਇਸੇ ਨੂੰ ਲੈ ਕੇ ਇੱਕ ਹੋਰ ਵੱਡੀ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਹੈ। ਤਾਂ ਕੁੱਲ ਮਿਲਾ ਕੇ ਪੁਲਿਸ ਨੇ ਜੋ ਇਹ ਇੱਕ ਵੱਡਾ ਰੈਕੇਟ ਹੈ ਜਿਸ ਦਾ ਬਸਟਡ ਕੀਤਾ ਹੈ ਤੇ ਤਿੰਨ ਨੌਜਵਾਨ ਦਾ ਨਾਮ ਸਾਹਮਣੇ ਆਇਆ ਜੋ 7-8 ਕਿਲੋ ਦੇ ਕਰੀਬ ਇਹ ਨਸ਼ਾ ਦੱਸਿਆ ਜਾ ਰਿਹਾ ਜੋ ਇਹਨਾਂ ਤੋਂ ਬਰਾਮਦ ਕੀਤਾ ਗਿਆ। ਆਓ ਪੁਲਿਸ ਦਾ ਬਿਆਨ ਸੁਣਦੇ ਹਾਂ, ਕਿੱਥੋਂ ਦੇ ਨੇ ਨੌਜਵਾਨ, ਕੀ ਨਾਮ ਹੈ ਤੇ ਕਿਵੇਂ ਇਹ ਨਸ਼ਾ ਤਸਕਰੀ ਕਰਦੇ ਸੀ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ ਜੀ ਦੀ ਦਿਸ਼ਾ ਨਿਰਦੇਸ਼ ਤੇ ਯੋਗ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੀ ਸੀਆਈਏ 2 ਦੀ ਟੀਮ, ਇੰਸਪੈਕਟਰ ਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਸੀਆਈਏ 2 ਦੀ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਸੁਖੇਰਾ ਬੋਦਲਾ ਤੋਂ ਫੱਤੂ ਵਾਲੇ ਨੂੰ ਜਾ ਰਹੀ ਸੀ, ਤਾਂ ਸੁਖੇਰਾ ਬੋਦਲਾ ਦੀ ਹੱਦ ਦੇ ਵਿੱਚ ਇਹਨਾਂ ਨੂੰ ਮਨਪ੍ਰੀਤ ਸਿੰਘ ਉਰਫ ਮਨੀ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਪਾਸੋਂ 1 ਕਿਲੋ ਹੈਰੋਇਨ ਬਰਾਮਦ ਹੋਈ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ 26 ਅਧੀਨ ਧਾਰਾ 21 ਸੀ ਐਨਡੀਪੀਐਸ ਐਕਟ ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੁਕੱਦਮੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹ ਬੰਦਾ ਮਨਪ੍ਰੀਤ ਮਨੀ ਤੇ ਇਸ ਦੇ ਆਪਣੇ ਹੋਰ ਸਾਥੀ ਪ੍ਰਿੰਸ ਤੇ ਜੌਨੀ, ਦੋਨੇ ਉਹ ਵੀ ਹਜ਼ਾਰਾ ਰਾਮ ਸਿੰਘ ਦੇ ਜਿਹੜੇ ਹੈ, ਇਹਨਾਂ ਨੇ ਰਲ ਕੇ ਕੁਝ ਦਿਨ ਪਹਿਲਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਕਰੀਬ 7.5 ਕਿਲੋ ਦੇ ਲਾਗੇ ਅਫੀਮ ਜਿਹੜੀ ਆ, ਆਪਣੇ ਹੈਰੋਇਨ ਬਰਾਮਦ ਕਰਾਈ, ਆਪਣੇ ਮੰਗਵਾਈ ਸੀ। ਜਿਹੜੀ ਇਹ ਹੈਰੋਇਨ ਸੀ, ਇਹਦੇ ਵਿੱਚੋਂ 5 ਕਿਲੋ 730 ਗ੍ਰਾਮ ਹੈਰੋਇਨ ਜਿਹੜੀ ਹੈ, ਉਹ ਆਲਰੇਡੀ ਪਹਿਲਾਂ ਹੀ SSOC Fazilka ਵੱਲੋਂ ਬਰਾਮਦ ਕੀਤੀ ਗਈ ਸੀ, ਪਰੰਤੂ ਉਹਦੇ ਵਿੱਚ ਕਿਸੇ ਮੁਲਜ਼ਮ ਬਾਰੇ ਪਤਾ ਨਹੀਂ ਸੀ ਲੱਗਾ। ਮੁਲਜ਼ਮ ਨੇ ਦੌਰਾਨੇ ਪੁੱਛਗਿੱਛ ਇਸ ਮੁਕੱਦਮਾ ਵਿੱਚ ਦੱਸਿਆ ਕਿ ਅਸੀਂ ਤਿੰਨਾਂ ਨੇ, ਮਨਪ੍ਰੀਤ ਮਨੀ, ਪ੍ਰਿੰਸ ਤੇ ਜੋਨੀ, ਰਲ ਕੇ ਪਾਕਿਸਤਾਨ ਤੋਂ ਇਹ ਡਰੋਨ ਰਾਹੀਂ ਹੈਰੋਇਨ ਮੰਗਾਈ ਸੀ, ਜਿਹਦੇ ਵਿੱਚੋਂ ਬਾਕੀ ਫੜੀ ਗਈ। ਇਹ ਜਿਹੜੀ ਸੀ ਇਹਦੇ ਹਿੱਸੇ ਆਈ ਸੀਗੀ, ਇਹ ਇਹਦੇ ਕੋਲ ਰਿਕਵਰ ਹੋ ਚੁੱਕੀ ਹੈ। ਮੁਕੱਦਮਾ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਉਹ ਅਸੀਂ ਲੱਭ ਰਹੇ ਆ।
ਸਰ, ਇਸ ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਨਹੀਂ, ਇਹ ਤੇ ਹੋਰ ਪਹਿਲਾਂ ਕੋਈ ਮੁਕੱਦਮਾ ਦਰਜ ਹੋਣ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ।
ਇਹ ਸਰ ਕਿੱਥੇ ਦਾ ਵਾਸੀ ਹੈਗਾ ਇਹ?
ਇਹ ਹਜ਼ਾਰਾ ਰਾਮ ਸਿੰਘ ਵਾਲਾ, ਥਾਣਾ ਸਦਰ ਜਲਾਲਾਬਾਦ।
ਕਿੰਨੀ ਕੁ ਉਮਰ ਹੈ ਸਰ ਮੁਜਰਮ ਦੀ?
ਇਹਦੀ ਉਮਰ ਹੋਊਗੀ ਕਰੀਬ 25 ਕੁ ਸਾਲ, ਕਰੀਬ 23 ਤੋਂ 24 ਸਾਲ ਇੱਥੇ ਕੀ ਉਮਰ ਹੈ ਇਹਦੀ।
ਇਹ ਸਰ ਕਿਵੇਂ ਮੰਗਵਾਈ ਸੀ ਇਹਨੇ? ਕੋਈ WhatsApp ਦੁਆਰਾ ਮੰਗਵਾਈ ਸੀ ਕਿ ਇਹਨੂੰ ਕਾਲ ਵਗੈਰਾ ਕੋਈ ਕੀਤੀ ਗਈ?
ਇਹਨਾਂ ਨੇ ਆਪਣੇ ਮੋਬਾਈਲ ਦੇ ਉੱਤੇ ਵਰਚੁਅਲ ਨੰਬਰ ਬਣਾਏ ਆ। ਉਹਨਾਂ ਨੰਬਰਾਂ ਰਾਹੀਂ ਜਿਹੜਾ ਏ, ਜਿਹਨੂੰ ਸੈਕੰਡ ਲਾਈਨ ਨੰਬਰ ਵੀ ਕਹਿ ਦਿੰਦੇ ਆ, ਉਹਨਾਂ ਨੰਬਰਾਂ ਰਾਹੀਂ ਇਹ ਪਾਕਿਸਤਾਨ ਦੇ ਸਮਗਲਰਾਂ ਨਾਲ ਗੱਲ ਕਰਦੇ ਸੀ। ਉਹਨਾਂ ਨਾਲ ਗੱਲ ਕਰਾ ਕੇ ਇਧਰੋਂ ਇਹ ਲੋਕੇਸ਼ਨ ਭੇਜਦੇ ਸੀ, ਉਧਰੋਂ ਉਹ ਸਮਾਨ ਭੇਜ ਦਿੰਦੇ ਸੀ ਡਰੋਨ ਰਾਹੀਂ। ਇਹ ਇਹਨਾਂ ਦੀ ਜਿਹੜੀ ਹੈਰੋਇਨ ਮੰਗਾਉਣ ਦੀ ਮੋਡਸ ਆਪਰੈਂਡੀ ਸੀ।
ਇਹ ਪਹਿਲਾਂ ਵੀ ਸਰ ਇਹਨਾਂ ਨੇ ਕੋਈ ਮੰਗਾਈ ਗਈ ਹੈ?
ਇਹ ਹਾਲੀ ਪੁੱਛਗਿੱਛ ਦਾ ਵਿਸ਼ਾ ਜੀ, ਇਹਨਾਂ ਦੀ ਤਫਤੀਸ਼ ਕਰ ਰਹੇ ਹਾਂ। ਜੇ ਕੋਈ ਹੋਰ ਗੱਲ ਨਿਕਲੀ ਫਿਰ ਤੁਹਾਨੂੰ ਜ਼ਰੂਰ ਦੱਸਾਂ।
ਸਰ, ਨਸ਼ਾ ਤਸਕਰਾਂ ਦੇ ਜਿਵੇਂ ਮਕਾਨ ਢਾਏ ਜਾ ਰਹੇ ਨੇ, ਇਹਨਾਂ ਦੇ ਉੱਪਰ ਵੀ ਕੋਈ ਪ੍ਰਾਪਰਟੀ ਦਾ ਵੀ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੋਏਗੀ?
ਬਿਲਕੁਲ ਜੀ, ਜੋ ਜਾਬਤਾ ਦੇ ਵਿੱਚ ਜੋ ਵੀ ਗੱਲ ਹੋਈ ਉਹ ਬਿਲਕੁਲ ਕੀਤੀ ਜਾਊਗੀ। ਜਿਹੜੀ ਇਹਨਾਂ ਨੇ ਅਜਿਹੇ ਧੰਦਿਆਂ ਤੋਂ ਪ੍ਰਾਪਰਟੀ ਬਣਾਈ ਹੋਊਗੀ, ਉਹਨੂੰ 68F ਤਹਿਤ ਜਿਹੜੀ ਆ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਸੀਜ਼ ਵੀ ਕਰਾਇਆ ਜਾਊਗਾ।
ਸਰ, ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ ਜੀ?
ਇਹ ਜਾਂਚ ਦਾ ਵਿਸ਼ਾ ਜੀ, ਇਹ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤੁਹਾਡੇ ਕੋਲ ਸ਼ੇਅਰ ਨਹੀਂ ਕਰ ਸਕਦੇ। ਸਾਡੀ ਇਹਦੇ ਨਾਲ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ।
ਜੀ।
ਸਰ, ਨੌਜਵਾਨ ਸਾਹਮਣੇ ਆਏ ਨੇ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ?
ਅਸੀਂ ਤੇ ਆਪਦੇ ਮਾਧਿਅਮ ਰਾਹੀਂ ਸਾਰੀ ਨੌਜਵਾਨ ਪੀੜ੍ਹੀ, ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਮਾੜੇ ਧੰਦੇ ਛੱਡ ਕੇ ਚੰਗੇ ਕੰਮ ਕਰੋ, ਜਿਹਦੇ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨਾਮ ਰੌਸ਼ਨ ਹੋਵੇ, ਤੁਹਾਡੇ ਤੇ ਤੁਹਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਵਧੀਆ ਹੋਵੇ।
ਕਾਰਨ ਕੀ ਮੰਨਦੇ ਹੋ ਸਰ, ਲੋਕ ਜਿਹੜੇ ਨੌਜਵਾਨ ਨੇ ਇਸ ਨਸ਼ੇ ਦੇ, ਕੀ ਕਾਰਨ ਮੰਨਿਆ ਜਾਂਦਾ ਪੁਲਿਸ ਵੱਲੋਂ?
ਐਕਚੁਅਲੀ ਤਾਂ ਕੀ ਹੈ ਕਿ ਨਸ਼ਿਆਂ ਦੇ ਵਿੱਚ ਜਿਹੜਾ ਥੋੜੀ ਮਿਹਨਤ ਕਰਨ ਦੇ ਨਾਲ ਜ਼ਿਆਦਾ ਪੈਸੇ ਬਚਦੇ ਆ, ਨੌਜਵਾਨ ਜਿਹੜੇ ਆ ਉਹ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਸ ਗਲਤ ਧੰਦੇ ਦੇ ਵਿੱਚ ਫਸ ਜਾਂਦੇ ਆ।
ਸਰ, ਜੇ ਇਹਦੀ ਮਾਰਕੀਟ ਵੈਲਿਊ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮਾਰਕੀਟ ਵੈਲਿਊ ਹੈ ਇੰਟਰਨੈਸ਼ਨਲ ਦੇ ਵਿੱਚ?
ਕਰੀਬ 4 ਕਰੋੜ ਜਿਹੜੀ ਇੰਟਰਨੈਸ਼ਨਲ ਮਾਰਕੀਟ ਜਿਹੜੀ ਅਸੀਂ ਅਖਬਾਰਾਂ 'ਚ ਸੁਣ ਰਹੇ ਹਾਂ ਜਾਂ ਟੀਵੀ ਤੇ ਸੁਣ ਰਹੇ ਹਾਂ, ਉਹ ਬਣਦੀ।
ਕਿੰਨੇ ਆਰੋਪੀ ਸਰ ਹੋਏ ਆ?
ਇਹਦੇ ਵਿੱਚ ਇੱਕ ਆਰੋਪੀ ਗ੍ਰਿਫਤਾਰ ਹੋਇਆ ਜੀ।
ਕਿਹੜੀ ਕਿਹੜੀ ਸਰ ਧਾਰਾ ਲਾਈ ਗਈਆਂ?
21 ਸੀ NDPS act.
ਬਾਕੀ ਹੋਰ ਪੜਤਾਲ ਜਾਰੀ ਹੈ ਜੀ?
ਬਿਲਕੁਲ, ਤਫਤੀਸ਼ ਜਾਰੀ ਹੈ ਜੀ। ਜੇ ਕੋਈ ਹੋਰ ਨਵੀਂ ਗੱਲ ਆਈ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਹੈ ਜੀ?
ਨਹੀਂ, ਇਹ 'ਚ ਕੋਈ ਡਰੱਗ ਨਹੀਂ।
ਕੋਈ ਹਥਿਆਰ ਵਗੈਰਾ ਜੀ?
ਨਹੀਂ ਜੀ।
ਕੋਈ ਮੋਬਾਈਲ ਵਗੈਰਾ ਵੀ ਬਰਾਮਦ ਕੀਤਾ ਗਿਆ ਸਰ?
ਹਾਂ, ਮੋਬਾਈਲ ਹੈਗਾ ਜੀ।
ਇਹਨੂੰ ਸਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ?
ਸੁਖੇਰਾ ਬੋਦਲਾ ਬਹਾਦਰ ਰਕਬਾ ਜੀ।
ਖੈਰ, ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੜਤਾਲ ਕੀਤੀ ਜਾ ਰਹੀ ਹੈ ਕਿ ਨਸ਼ਾ ਕਿੱਥੋਂ ਲੈ ਕੇ ਆਏ ਨੇ, ਕਿਵੇਂ ਮੰਗਵਾਉਂਦੇ ਸੀ, ਕਿਹਦੇ ਥਰੂ ਮੰਗਵਾਉਂਦੇ ਸੀ ਤੇ ਅੱਗੇ ਕਿੱਥੇ ਸਪਲਾਈ ਹੋਣਾ ਸੀ। ਇਸ ਰੈਕਟ ਦੇ ਵਿੱਚ ਹੋਰ ਵੱਡੀਆਂ ਮੱਛੀਆਂ ਦੇ ਜਾਲ ਦਾ ਪੁਲਿਸ ਨੂੰ ਪਤਾ ਲੱਗ ਸਕਦਾ ਹੈ। Bureau report, can TV Punjabi.